ਸਤਿ ਸ਼੍ਰੀ ਅਕਾਲ ਦੋਸਤੋ। ਫੇਸਬੁੱਕ, WhatsApp ਤੇ ਆਪਾਂ ਅਕਸਰ ਵੀਡੀਓ ਦੇਖਦੇ ਹਾਂ ਵੀ ਕੈਨੇਡਾ ਆ ਕੇ ਲੋਕ ਬਹੁਤ ਤੰਗ ਨੇ, ਬਹੁਤ ਮਾੜਾ ਹਾਲ ਹੈ, ਬਹੁਤ ਹੀ ਇੱਥੇ ਕੰਮ ਨਹੀਂ ਮਿਲ ਰਿਹਾ, ਬਹੁਤ ਔਖਾ ਹੈ, ਬਹੁਤ ਔਖਾ ਵੀ ਬਹੁਤ ਔਖਾ। ਕਿੰਨੀ ਕੁ ਸੱਚਾਈ ਹੈ ਇਹ ਗੱਲਾਂ 'ਚ, ਅੱਜ ਆਪਾਂ ਦੇਖਦੇ ਹਾਂ, ਉਸੇ ਬਾਰੇ ਗੱਲ ਕਰਦੇ ਹਾਂ। ਪੰਜਾਬੀਆਂ ਦਾ ਪੁਰਾਣਾ ਸ਼ੌਕ ਰਿਹਾ ਹੈ ਦੂਜੇ ਮੁਲਕਾਂ 'ਚ ਜਾ ਕੇ ਸੈਟਲ ਹੋਣਾ, ਪੈਸੇ ਕਮਾਉਣਾ, ਤੇ ਨਾਲ ਨਾਲ ਇਹ ਵੀ ਸ਼ੌਕ ਰਿਹਾ ਹੈ ਵੀ ਉਹ ਕਮਾਏ ਹੋਏ ਪੈਸੇ ਨੂੰ ਪੰਜਾਬ 'ਚ ਦਿਖਾ ਕੇ ਫੁਕਰਾਬਾਜ਼ੀ ਕਰਨਾ, ਜਿਹਦੇ ਨਾਲ ਹੋਰ ਲੋਕਾਂ ਨੂੰ ਉੱਥੋਂ ਉਰੇ ਆਉਣ ਦਾ ਚਸਕਾ ਪੈਣਾ। ਠੀਕ ਹੈ, ਆਉਣਾ ਕੋਈ ਗਲਤ ਗੱਲ ਨਹੀਂ ਹੈ, ਪਰ ਆਓ ਲੀਗਲ ਤਰੀਕੇ ਨਾਲ। ਹਜ਼ਾਰਾਂ ਲੋਕਾਂ ਨੇ ਆਪਣੀਆਂ ਜ਼ਿੰਦਗੀਆਂ ਬਰਬਾਦ ਕਰ ਲਈਆਂ ਦੂਜਿਆਂ ਨੂੰ ਦੇਖ ਦੇਖ ਕੇ ਇਲੀਗਲ ਤਰੀਕੇ ਨਾਲ ਆਉਂਦੇ। ਹੁਣ ਵੀ ਇਹ ਜਾਰੀ ਹੈ, ਹਾਲਾਂਕਿ ਬੜੀ ਅਵੇਅਰਨੈਸ ਹੈ ਲੋਕਾਂ 'ਚ, ਪਰ ਫਿਰ ਵੀ ਲੋਕ ਏਜੰਟਾਂ ਦੇ ਧੱਕੇ ਚੜ੍ਹ ਕੇ 2 ਨੰਬਰ ਦੇ ਰਸਤੇ ਇੱਥੇ ਆਉਣੋਂ ਨਹੀਂ ਹਟਦੇ। ਅਕਸਰ ਤੁਸੀਂ ਫੇਸਬੁੱਕ ਤੇ ਵੀਡੀਓ ਜਿਹੜੀ ਆ ਦੇਖਦੇ ਹੋ, ਕੌਣ ਪਾਉਂਦੇ ਨੇ, ਕਿਉਂ ਪਾਉਂਦੇ ਨੇ। ਇੱਕ ਤਾਂ ਆ ਕੇ ਇੱਥੇ ਜਿਵੇਂ ਗੁਰਦਾਸ ਮਾਨ ਨੇ ਕਿਹਾ, ਜਿਹੜੇ ਮੁਲਕ ਦੇ ਖਾਈਏ ਉਸੇ ਮੁਲਕ ਨਹੀਂ ਨਿੰਦੀਦਾ। ਆਪਾਂ ਨੂੰ ਇੱਥੇ ਰੋਜੀ ਰੋਟੀ ਮਿਲੀ ਹੈ, ਡੈਮੋਕ੍ਰੇਸੀ ਹੈ, ਸਾਡੇ ਲੋਕਾਂ ਨੂੰ ਇੱਥੇ ਦੇ ਲੋਕਲ ਲੋਕਾਂ ਨਾਲ ਵਿਆਹ ਕਰਾਉਣ ਦੀ ਵੀ ਆਜ਼ਾਦੀ ਮਿਲੀ ਹੈ ਜਿਹੜੀ ਹੋਰ ਮੁਲਕਾਂ 'ਚ ਨਹੀਂ ਹੈ। ਇੱਥੇ ਸੈਟਲ ਹੋਣ ਦੀ, PR ਲੈਣ ਦੀ, ਸਭ ਕੁਝ ਦੀ ਆਜ਼ਾਦੀ ਹੈ, USA, Canada, Australia. ਫਿਰ ਅਸੀਂ ਕਿਉਂ ਪਿੱਟੀਏ? ਪਹਿਲੀ ਗੱਲ ਜਿਹੜੀ ਹੈ ਕਿ ਬਹੁਤ ਲੋਕ ਆ ਗਏ, ਦੇਖੋ ਬਹੁਤ ਲੋਕ ਮੋਹਾਲੀ 'ਚ ਵੀ ਆ ਗਏ, ਮੋਹਾਲੀ 'ਚ ਵੀ ਗੰਦ ਇਸੇ ਕਰਕੇ ਪਿਆ, ਚੰਡੀਗੜ੍ਹ 'ਚ ਵੀ ਯਾਨੀ ਓਵਰ ਕਰਾਊਡਡ ਹੋ ਗਿਆ। ਹੁਣ ਜੇ ਆਪਾਂ ਸਾਰੇ ਪੰਜਾਬ 'ਚੋਂ ਉੱਠ ਕੇ ਆ ਕੇ ਚੰਡੀਗੜ੍ਹ 'ਚ ਕੋਠੀਆਂ ਪਾ ਲਾਂਗੇ, ਖਾਸ ਕਰ ਉਹ ਲੋਕ ਵੀ ਜਿਨ੍ਹਾਂ ਦਾ ਕੋਈ ਕੰਮ ਨਹੀਂ, ਜ਼ਮੀਨ ਬਠਿੰਡੇ ਤੇ ਕੋਠੀ ਮੋਹਾਲੀ, ਤੇ ਫਿਰ ਮੋਹਾਲੀ ਦੇ ਇਨਫਰਾਸਟ੍ਰਕਚਰ 'ਤੇ ਬੋਝ ਵਧੇਗੀ, ਉੱਥੇ ਮਹਿੰਗਾਈ ਵੀ ਵਧੇਗੀ, ਕੋਠੀਆਂ ਦੇ ਰੇਟ ਵੀ ਵਧਣਗੇ। ਉਹੀ ਗੱਲ ਇੱਥੇ ਹੋ ਰਹੀ ਹੈ। ਜੋ ਪੰਜਾਬੀ ਆਉਂਦਾ ਜਾਂ ਉਹ ਬਰੈਂਪਟਨ ਨੂੰ ਦੌੜ ਜਾਂਦਾ ਜਾਂ ਵੈਨਕੂਵਰ ਨੂੰ ਦੌੜ ਜਾਂਦਾ। ਹੁਣ ਉੱਥੇ ਸੈਚੂਰੇਸ਼ਨ ਆਈ ਪਈ ਹੈ ਕੰਮ ਦੀ, ਘਰਾਂ ਦੀ, ਹਰ ਚੀਜ਼ ਬਹੁਤ ਮਹਿੰਗੀ ਹੋ ਗਈ ਹੈ। ਲੋਕਾਂ ਦੀ ਜਿਹੜੀ ਦੌੜ ਹੈ ਉਹ ਜਾਰੀ ਹੈ, ਦੌੜ ਜਾਇਜ਼ ਵੀ ਹੈ, ਕੰਮ ਮਿਲਦਾ, ਮਿਹਨਤ ਕਰਨ ਦਾ ਮੌਕਾ ਮਿਲਦਾ, ਟੈਲੈਂਟ ਪਛਾਣਿਆ ਜਾਂਦਾ ਹੈ। ਜੇ ਇੱਥੇ ਆ ਕੇ ਕੰਮ ਕੀਤਾ ਤਾਂ ਹਰਭਜਨ ਮਾਨ, ਜਿੱਪੀ ਗਰੇਵਾਲ, Sidhu ਮੂਸੇਵਾਲਾ, ਉਹਨਾਂ ਨੂੰ ਇੱਥੋਂ ਸ਼ੋਹਰਤ ਮਿਲੀ ਉਰੇ ਆਉਣ ਕਰਕੇ, ਕਿਉਂਕਿ ਇੱਥੇ ਆ ਕੇ ਉਹਨਾਂ ਦਾ ਟੈਲੈਂਟ ਪਛਾਣਿਆ ਗਿਆ ਤੇ ਉਹਨਾਂ ਨੂੰ ਇੱਕ ਵਰਲਡ ਲੈਵਲ ਦਾ ਪਲੇਟਫਾਰਮ ਮਿਲਿਆ। ਉਹ ਕੋਈ ਮਾੜਾ ਨਹੀਂ, ਉਹ ਅੱਜ ਦੁਨੀਆ ਤੇ ਛਾ ਗਏ। ਮਿਹਨਤ ਕਰਕੇ ਨਾਲ ਦੀ ਨਾਲ ਉਹਨਾਂ ਨੇ ਇੰਨੇ ਕੁ ਪੈਸੇ ਕਮਾ ਲਏ ਕਿ ਆਪਦੇ ਸ਼ੌਕ ਤੇ ਵੀ ਇਨਵੈਸਟ ਕੀਤਾ ਤੇ ਉਸ 'ਚ ਕਾਮਯਾਬ ਹੋਏ, ਜਿਹੜਾ ਇੰਡੀਆ 'ਚ ਰਹਿ ਕੇ ਨਹੀਂ ਕਰ ਸਕਦੇ ਤੁਸੀਂ। ਬਾਕੀ ਜਦੋਂ ਇੱਥੇ ਆ ਕੇ ਬੰਦਾ ਤੰਗ ਹੁੰਦਾ ਹੈ ਤੇ ਕਈ ਗੱਲਾਂ ਤੋਂ ਤੰਗ ਹੁੰਦਾ ਹੈ।
ਪੰਜਾਬ 'ਚ ਜਿਹਨੂੰ ਪੁੱਛੋ, ਮੈਂ ਅੱਜ ਵਿਆਹ ਤੇ ਹਾਂ, ਮੈਂ ਅੱਜ ਫਲਾਣੇ ਤੇ ਹਾਂ, ਅੱਜ ਅਸੀਂ ਯਾਤਰਾ ਤੇ ਹਾਂ, ਅੱਜ ਅਸੀਂ ਫਲਾਣੇ ਥਾਂ ਤੇ ਹਾਂ। ਇਹ ਚੀਜ਼ਾਂ ਵੀਰੋ ਇੱਥੇ ਹੈ ਨਹੀਂ। ਇੱਥੇ ਕੰਮ ਕਰਨਾ ਪੈਣਾ, ਵਿਹਲਿਆਂ ਨੂੰ ਕੋਈ ਕੁਛ ਨਹੀਂ ਦਿੰਦਾ, ਨਾ ਸਰਕਾਰ ਨੇ ਦੇਣਾ। ਟੈਕਸ ਵੀ ਹਰੇਕ ਬੰਦੇ ਨੂੰ ਦੇਣਾ ਪੈਂਦਾ, ਘਰ ਦਾ ਟੈਕਸ ਵੀ ਦੇਣਾ ਪੈਂਦਾ, ਚਾਹੇ ਆਪਾਂ ਪ੍ਰਾਪਰਟੀ ਟੈਕਸ ਬਾਰੇ ਕਿੰਨਾ ਕੁ ਬਿੱਟ ਲਈਏ ਪੰਜਾਬ 'ਚ। ਇੱਥੇ ਜੇ ਘਰ ਲੈਣਾ, ਘਰ ਦਾ ਟੈਕਸ ਵੀ ਦੇਣਾ ਪਊਗਾ। ਘਰ ਲੈਣਾ ਆਸਾਨ ਹੈ ਇੱਥੇ, ਕਿਉਂਕਿ 10% 20% ਪਾ ਕੇ ਤੁਹਾਨੂੰ ਈਜ਼ੀਲੀ ਲੋਨ ਮਿਲ ਜਾਂਦਾ ਹੈ ਔਰ ਵਧੀਆ ਘਰ ਤੁਸੀਂ ਲੈ ਲੈਂਦੇ ਹੋ, ਜਿਹਦੀਆਂ ਕਿਸ਼ਤਾਂ ਤਾਰੀ ਜਾਂਦੇ ਹੋ ਤੇ ਹੌਲੀ ਹੌਲੀ ਘਰਾਂ ਦੀ ਕੀਮਤ ਵੱਧ ਜਾਂਦੀ ਹੈ ਤੇ ਤੁਹਾਨੂੰ ਇੱਕ ਫਾਇਦੇਮੰਦ ਸੌਦਾ ਹੀ ਸਮਝਦਾ। ਹੁਣ ਪਿੱਟਦੇ ਕੌਣ? ਇੱਕ ਤਾਂ ਇੱਕ ਕੈਟਾਗਰੀ ਤਾਂ ਉਹ ਹੈ ਜਿਨ੍ਹਾਂ ਨੂੰ ਵੀਡੀਓ ਪਾਉਣ ਦਾ ਸ਼ੌਕ ਹੈ, ਰੋਜ਼ ਉਹਨਾਂ ਨੇ ਕੋਈ ਮਾੜੀ ਚੀਜ਼ ਕੱਢ ਕੇ ਵੀਡੀਓ ਪਾਉਣੀ ਹੈ ਤੇ ਉਸ ਤੇ ਵਿਊਜ਼, ਲਾਈਕਸ, ਸ਼ੇਅਰਿੰਗ ਲੈਣ ਦੇ ਖਾਤਰ ਇਹੀ ਜਿਹੀ ਵੀਡੀਓ ਉਹਨਾਂ ਨੇ ਪਾਉਣੀ ਹੈ, ਉਹਨਾਂ ਦਾ ਮਕਸਦ ਹੈ ਉਹਨਾਂ ਦਾ। ਦੂਜਾ, ਜਦੋਂ ਆਪਾਂ ਆਪਦੀ ਚਾਦਰ ਦੇਖ ਕੇ ਪੈਰ ਨਹੀਂ ਪਸਾਰਦੇ। ਮੈਂ ਬਹੁਤ ਸਾਰੇ ਏਜੰਟਾਂ ਨਾਲ ਗੱਲ ਕੀਤੀ, ਬਹੁਤ ਸਾਰੇ ਲੋਕ ਸਿਰਫ ਇਸੇ ਚੱਕਰ 'ਚ ਇੱਥੇ ਬੱਚਿਆਂ ਨੂੰ ਭੇਜ ਦਿੰਦੇ ਨੇ ਵੀ ਬਸ ਇੱਕ ਫੀਸ ਦੇਣੀ ਹੈ। ਏਜੰਟ ਵੀ ਗੁੰਮਰਾਹ ਕਰਦੇ। ਏਜੰਟਾਂ ਕੋਲੇ ਬੰਦੇ ਮੈਂ ਆਏ ਆਪ ਦੇਖੇ ਆ ਤੇ ਜਿਹੜੇ ਪੁੱਛਦੇ ਜੀ, ਉਹਨਾਂ ਦਾ ਇੱਕੋ ਹੀ ਸਵਾਲ ਹੁੰਦਾ, ਮੁੰਡਾ ਬਾਹਰ ਕੱਢਣਾ। ਉਹਨਾਂ ਨੇ ਇਹ ਨਹੀਂ ਬਾਹਰ ਭੇਜਣਾ, ਮੁੰਡਾ ਬਾਹਰ ਕੱਢਣਾ। ਜਦੋਂ ਏਜੰਟ ਪੁੱਛਦਾ ਵੀ ਕਿੱਥੇ ਐਡਮਿਸ਼ਨ ਕਰਾਉਣੀ, ਜਿੱਥੇ ਮਰਜ਼ੀ ਕਰਾ ਦਿਓ ਜੀ, ਜਿਹੜੇ 'ਚ ਮਰਜ਼ੀ ਕਰਾ ਦਿਓ। ਹੁਣ ਜਿਹੜੇ 'ਚ ਮਰਜ਼ੀ, ਜਿੱਥੇ ਮਰਜ਼ੀ 'ਚ ਐਡਮਿਸ਼ਨ ਕਰਾਤੀ, ਉਹ ਬੱਚਿਆਂ ਨੇ ਤੰਗ ਹੋਣਾ ਹੀ ਹੈ, ਕਿਉਂਕਿ ਉਹਨਾਂ ਦਾ ਕੋਈ ਏਮ ਹੀ ਹੈ ਨਹੀਂ। ਉਹਨਾਂ ਦਾ ਏਮ ਕੈਨੇਡਾ ਆਉਣਾ, ਕੈਨੇਡਾ ਤਾਂ ਪਹੁੰਚ ਜਾਣਾ, ਪਰ ਪੜ੍ਹਾਈ ਉਹਨਾਂ ਤੋਂ, ਜਿਨ੍ਹਾਂ ਤੋਂ ਉੱਥੇ 12ਵੀਂ ਨਹੀਂ ਹੋਈ, ਮੁਸ਼ਕਲ ਨਾਲ ਆਈਲੈਟ ਕਰਕੇ 6.5 ਬੈਂਡ ਜਾਂ ਕੋਈ ਆਈਲੈਟ ਵਾਲੀ ਕੁੜੀ ਲੱਭ ਕੇ ਇੱਥੇ ਆ ਗਈ, ਉਹਨਾਂ ਤੋਂ ਕੰਮ ਹੋਣਾ ਹੀ ਨਹੀਂ। ਉਹਨਾਂ ਨੇ ਤੰਗ ਹੀ ਹੋਣਾ। ਉਹਨਾਂ ਨੇ ਵੀਡੀਓ ਵੀ ਪਾਉਣੀ ਹੈ ਸਾਰਾ ਦਿਨ, ਕਿਉਂਕਿ ਉਹਨਾਂ ਕੋਲ ਟਾਈਮ ਹੈ, ਗੁੰਮਰਾਹ ਵੀ ਕਰਨਾ ਲੋਕਾਂ ਨੂੰ। ਵਧੀਆ ਮੁਲਕ ਹੈ, ਬਹੁਤ ਵੱਡਾ ਮੁਲਕ ਹੈ। ਸਿਰਫ ਸਰੀ ਔਰ ਬਰੈਂਪਟਨ ਨੂੰ ਛੱਡ ਕੇ ਛੋਟੇ ਸ਼ਹਿਰਾਂ 'ਚ ਜਾਓ, ਕੈਲਗਰੀ ਹੈ, ਵਿਨੀਪੈਗ ਹੈ, ਸੈਸਕਾਟੂਨ ਹੈ, ਐਡਮਿੰਟਨ ਹੈ, ਇਹ ਛੋਟੇ ਸ਼ਹਿਰਾਂ 'ਚ ਕੰਮ ਹੈ, ਲਾਈਫ ਵੀ ਸਸਤੀ ਹੈ, ਟੈਕਸ ਵੀ ਘੱਟ ਨੇ ਤੇ ਰਹਿਣ ਸਹਿਣ ਵੀ ਵਧੀਆ ਹੈ। ਦੂਜੇ ਪਾਸੇ ਦਾ ਰਾਹ ਕਰੋ ਤੇ ਇੱਕ ਕੁਆਲੀਫਿਕੇਸ਼ਨ ਦੇ ਰਸਤੇ ਆਓ। ਜੇ ਤੁਸੀਂ ਕਿਸੇ ਵੀ ਕੋਰਸ 'ਚ ਫਾਲਤੂ ਦੇ ਡਿਪਲੋਮੇ 'ਚ ਲੈ ਕੇ ਐਡਮਿਸ਼ਨ ਆ ਜਾਓਗੇ ਤੇ ਤੰਗ ਹੀ ਹੋਣਾ। ਸਿਲੈਕਟਿਵ ਰਹੋ, ਵਧੀਆ ਪੜ੍ਹਾਈ ਕਰਕੇ ਆਓ, ਵਧੀਆ ਪੜ੍ਹਾਈ ਵਾਲੇ ਨੂੰ ਵਧੀਆ ਕੰਮ ਮਿਲੂਗਾ। ਸਿਰਫ ਟਰੱਕ ਦਾ ਏਮ ਲੈ ਕੇ ਨਾ ਆਓ ਵੀ ਆ ਕੇ ਅਸੀਂ ਤਾਂ ਟਰੱਕ ਹੀ ਫੜ ਲੈਣਾ, ਕਿਉਂਕਿ ਟਰੱਕਾਂ ਵਾਲੇ ਧੰਦੇ 'ਚ ਵੜਨਾ ਤਾਂ ਸੌਖਾ ਹੈ। ਅੱਜ 10,000 ਕਮਾ ਲਓਗੇ, ਤੁਹਾਡੇ ਨਾਲ ਜਿਹੜਾ ਉਹੀ ਕੁਆਲੀਫਿਕੇਸ਼ਨ ਇੰਜੀਨੀਅਰਿੰਗ ਕਰਕੇ ਆਇਆ, ਮਸਾਂ 5-6 ਹਜ਼ਾਰ ਤੇ ਜੌਬ ਕਰੂਗਾ, ਪਰ 10 ਸਾਲਾਂ ਬਾਅਦ 5-6 ਹਜ਼ਾਰ ਵਾਲਾ 50 ਤੇ ਹੋਊਗਾ ਤੇ ਤੁਸੀਂ 10 ਤੋਂ 12 ਤੇ ਪਹੁੰਚੋਗੇ। ਉਹ 'ਚੋਂ ਨਿਕਲਣਾ ਬਹੁਤ ਮੁਸ਼ਕਲ ਹੈ। ਨਾ ਤੁਹਾਨੂੰ ਟਾਈਮ ਮਿਲਣਾ ਉਸ ਤੋਂ ਬਾਅਦ ਪੜ੍ਹਨ ਦਾ ਤੇ ਨਾ ਤੁਸੀਂ ਉਸ ਧੰਦੇ 'ਚੋਂ ਨਿਕਲਣਾ। ਇਸ ਕਰਕੇ ਆਪਦੀ ਕੁਆਲੀਫਿਕੇਸ਼ਨ 'ਚ ਆਓ, ਵਾਈਟ ਕਾਲਰ ਜੌਬ 'ਚ ਆਓ, ਵਧੀਆ ਰਹੋਗੇ। ਲੋਕਾਂ ਦੀਆਂ ਗੱਲਾਂ 'ਚ ਨਾ ਆਓ ਤੇ ਪ੍ਰੋਪਰ ਤਰੀਕੇ ਨਾਲ ਆਓ, ਐਡਮਿਸ਼ਨ ਲਓ, ਛੋਟੇ ਕਾਲਜਾਂ 'ਚ, ਛੋਟੇ ਸ਼ਹਿਰਾਂ 'ਚ ਲਓ, ਬਲਕਿ ਹੋਰ ਵੀ ਛੋਟੇ ਛੋਟੇ ਜੋ ਸ਼ਹਿਰਾਂ ਨੇ ਉੱਥੇ ਬਹੁਤ ਜ਼ਿਆਦਾ ਪੋਟੈਂਸ਼ੀਅਲ ਹੈ। ਜੌਬਸ ਉੱਥੇ ਪਈਆਂ ਨੇ ਹਰ ਦੁਕਾਨ 'ਤੇ। ਮੈਕਡੋਨਲਡ ਦੇਖ ਲਓ, ਫਾਸਟ ਫੂਡ ਦੇਖ ਲਓ, ਹੋਰ ਦੇਖ ਲਓ, ਸਿਹਤ ਦੇ ਦੇਖ ਲਓ, ਜਿੱਥੇ ਮਰਜ਼ੀ ਕਹੋ ਜੌਬ ਮਿਲ ਜਾਂਦੀ ਹੈ। ਪਾਰਟ ਟਾਈਮ ਜੌਬ ਕੋਈ ਵੱਡੀ ਗੱਲ ਨਹੀਂ। ਇੱਥੇ ਜਿਹੜੇ ਲੋਕ ਆਉਂਦੇ ਨੇ, ਮੇਰੀ ਇੱਕ ਸਲਾਹ, ਦੇਖੋ, ਕੈਨੇਡਾ ਆਉਣਾ ਤਾਂ ਬਹੁਤ ਔਖਾ, ਬੜੇ ਪਾਪੜ ਵੇਲਣੇ ਪੈਂਦੇ ਨੇ, ਆਈਲੈਟ ਕਰਨਾ, ਉਹ ਕਰਨਾ, ਪਰ ਇੱਥੋਂ ਵਾਪਸ ਜਾਣਾ ਤਾਂ ਬੜਾ ਸੌਖਾ ਹੈ। ਇੰਡੀਅਨ ਪਾਸਪੋਰਟ ਹੈ, ਵੀਜ਼ਾ ਵੀ ਨਹੀਂ ਲੱਗਣਾ, ਚੜ੍ਹ ਜਾਓ, ਕਟਾਓ ਟਿਕਟ, ਤੁਰ ਜਾਓ। ਇਹਨਾਂ ਨੇ ਜਾਣਾ ਵੀ ਨਹੀਂ, ਇਹਨਾਂ ਨੇ ਸਿਰਫ ਵੀਡੀਓ ਪਾਉਣੀ, ਤੁਹਾਨੂੰ ਗੁੰਮਰਾਹ ਕਰਨਗੇ। ਏਜੰਟਾਂ ਦੇ ਧੱਕੇ ਨਾ ਚੜੋ। ਆਪ ਅੱਜ ਕੱਲ੍ਹ ਜੇ ਬੱਚੇ ਪੜ੍ਹੇ ਲਿਖੇ ਨੇ, ਬੜਾ ਸੌਖਾ ਕੰਮ ਹੈ, ਨੈੱਟ ਤੇ ਦੇਖੋ ਔਰ ਛੋਟੇ ਸ਼ਹਿਰਾਂ ਦਾ ਰੁਖ ਕਰੋ, ਵਧੀਆ ਕਾਮਯਾਬ ਰਹੋਗੇ, ਵਧੀਆ ਸੌਖੇ ਰਹੋਗੇ। ਭੀੜ ਭਾੜ 'ਚ ਅੱਜ ਤੁਹਾਨੂੰ ਪਤਾ ਵੀ ਸਾਰੇ ਜਿਹੜੇ ਗੰਦ ਪੈਣ ਦੀ, ਲੜਾਈ ਝਗੜੇ ਦੀ, ਗਰੁੱਪਬਾਜ਼ੀ ਦੇ ਫੋਟੋਆਂ ਪੈ ਰਹੀਆਂ ਨੇ, ਵੀਡੀਓ ਪੈ ਰਹੀਆਂ, ਉਹ ਸਰੀ ਜਾਂ ਬਰੈਂਪਟਨ, ਬਾਕੀ ਕਿਉਂਕਿ ਬਾਕੀ ਜਗ੍ਹਾ ਕੰਮ ਹੈ ਲੋਕਾਂ ਕੋਲੇ, ਕੰਮ 'ਚ ਬਿਜ਼ੀ ਨੇ, ਉਹਨਾਂ ਕੋਲੇ ਆ ਫਾਲਤੂ ਗੱਲਾਂ ਦਾ ਟਾਈਮ ਨਹੀਂ ਹੈ। ਇੱਥੇ ਜਿਹੜੀ ਮੰਡੀਰ ਇਕੱਠੀ ਹੋਈ ਹੈ, ਕੰਮ ਉਹਨਾਂ ਕੋਲ ਹੈ ਨਹੀਂ, ਇਸ ਕਰਕੇ ਉਹ ਇਹੋ ਜਿਹੇ ਚੱਕਰਾਂ 'ਚ ਪੈਂਦੇ ਆ। ਇੱਥੇ ਵਿਆਹਾਂ ਸ਼ਾਦੀਆਂ ਰੈਲੀਆਂ ਵਾਸਤੇ ਕੋਈ ਕੰਮ ਨਹੀਂ ਹੈ, ਕੋਈ ਟਾਈਮ ਨਹੀਂ ਹੈ। ਫਿਰ ਤੁਸੀਂ ਤੰਗ ਹੋਵੋਗੇ ਜੇ ਵੀਡੀਓ ਸਵੇਰੇ ਸ਼ਾਮ ਉੱਥੇ ਪਿੰਡਾਂ ਨੂੰ ਕਾਲ ਲਾ ਕੇ ਕਹੋਗੇ ਅੱਜ ਅਸੀਂ ਭੋਗ ਤੇ, ਅੱਜ ਅਸੀਂ ਮੋਟਰਸਾਈਕਲਾਂ ਤੇ ਨੈਣਾ ਦੇਵੀ ਚੱਲੇ ਹਾਂ। ਇਹ ਕੰਮ ਨਹੀਂ ਇੱਥੇ। ਕੰਮ ਕਰਨਾ ਪੈਣਾ, ਸਰਕਾਰ ਕੁਛ ਨਹੀਂ ਦਿੰਦੀ, ਪਰ ਲਾਈਫ ਬਹੁਤ ਵਧੀਆ, ਕੰਫਰਟੇਬਲ ਹੈ। ਜ਼ਰੂਰ ਆਓ, ਪਰ ਤਿਆਰ ਹੋ ਕੇ ਆਓ। ਮੇਰੀ ਇਹ ਜੇ ਵੀਡੀਓ ਪਸੰਦ ਆਵੇ ਤੇ ਲੋਕਾਂ ਨੂੰ ਸ਼ੇਅਰ ਕਰ ਦਿਓ। ਧੰਨਵਾਦ।